ਜ਼ਿਲ੍ਹਾ ਪਰਿਸ਼ਦ ਵੋਟਾਂ ਦੇ ਦੌਰਾਨ MLA Balkaur Sidhu ਨੇ ਸਾਬਕਾ ਵਿਧਾਇਕ ਗੁਰਪ੍ਰੀਤ ਕਾਂਗੜ ਦੇ ਮੁੰਡੇ ਨੂੰ ਦੱਸਿਆ “Pappu”. ਆਓ ਸੁਣਦੇ ਹਾਂ ਉਹ ਕਲਿੱਪ।
ਮੈਂ ਤੁਹਾਨੂੰ ਸੁਣਾਉਣਾ ਹੁਣ, ਠੀਕ ਹੈ ਨਾ? ਗਾਣੇ 'ਚ ਮੈਂ, ਕਿਉਂਕਿ ਇਹ ਕਹਿੰਦਾ ਵੀ ਰਹਿਣ ਨਹੀਂ ਦਿੰਦਾ ਬੇਅੰਤ ਨੂੰ, ਆਹ ਨਹੀਂ ਕਰਦਾ, ਉਹ ਨਹੀਂ ਕਰਦਾ। ਹੁਣ ਮੈਂ ਸੁਣਾਉਣਾ, ਤੁਸੀਂ ਸਾਰੇ ਨਾਲ ਬੋਲੋ ਤੇ ਤਾਂ ਬੋਲਦੇ ਉਧਰ ਦਾ। ਗਾਣਾ ਕੀ ਆ? ਕਹਿੰਦਾ, ਉਹ ਮੰਦਾ ਚੰਗਾ ਬੋਲਦਾ ਨੀ ਕਾਂਗੜ ਦਾ ਪੱਪੂ, ਮੰਦਾ ਚੰਗਾ ਬੋਲਦਾ ਨੀ ਕਾਂਗੜ ਦਾ ਪੱਪੂ, ਬੇਅੰਤ ਨੂੰ ਮੰਦਾ ਬੋਲਦਾ ਨੀ ਕਾਂਗੜ ਦਾ ਪੱਪੂ। ਕਹਿੰਦਾ ਪਿੰਡ ਛਿੜਾ ਦੂੰ, ਕਹਿੰਦਾ ਪਿੰਡ ਰਹਿਣ ਨਹੀਂ ਦੇਣਾ, ਘਰੇ ਤੈਨੂੰ ਪੈਣ ਨਹੀਂ ਦੇਣਾ, ਪਿੰਡ ਰਹਿਣ ਨਹੀਂ ਦੇਣਾ, ਘਰੇ ਤੈਨੂੰ ਪੈਣ ਨਹੀਂ ਦੇਣਾ। ਮੁਰਦਾ ਬੋਲੂ ਕੱਫਣ ਪਾੜੂ, ਮੁਰਦਾ ਬੋਲੂ ਕੱਫਣ ਪਾੜੂ, ਇਹ ਸੂਜੀ ਦਾ ਗੋਲ ਗੱਪਾ ਨੀ ਕਾਂਗੜ ਦਾ, ਇਹ ਸੂਜੀ ਦਾ ਗੋਲ ਗੱਪੂ ਨੀ ਕਾਂਗੜ ਦਾ ਪੱਪੂ, ਇਹ ਸੂਜੀ ਦਾ ਗੋਲ ਗੱਪੂ ਨੀ ਕਾਂਗੜ ਦਾ ਪੱਪੂ। ਘਰੇ ਪੈਣ ਨੀ ਦੇਣਾ, ਪਿੰਡ ਵਿੱਚ ਰਹਿਣ ਨੀ ਦੇਣਾ, ਇਹ ਕਾਂਗੜ ਦਾ ਪੱਪੂ ਨੀ ਕਾਂਗੜ ਦਾ ਪੱਪੂ। ਇਹ ਪੱਪੂ ਆ ਕਾਂਗੜ ਦਾ। ਕਹਿੰਦਾ ਪੱਕੀਆਂ ਪਕਾਈਆਂ ਮਿਲ ਗਈਆਂ, ਬਣੇ ਬਣਾਏ ਮਹਿਲ ਮਿਲ ਗਏ, ਨਾ ਇਹਨੂੰ ਇਹ ਫਿਕਰ ਆ ਵੀ ਨਾ ਕਿਸ਼ਤ ਭਰਨ ਦਾ ਫਿਕਰ ਆ, ਨਾ ਬਿੱਲ ਭਰਨ ਦਾ ਫਿਕਰ ਆ, ਅੰਨਾ ਪੈਸਾ ਇਕੱਠਾ ਹੋ ਗਿਆ। ਜੇ ਆਪਣੇ ਵਰਗੇ ਨੂੰ ਪੁੱਛੋ ਆਪਾਂ ਕਿਵੇਂ ਸਾਡੇ ਮਾਪਿਆਂ ਨੇ ਪਾਲਿਆ ਸਾਨੂੰ।
ਆਹ ਹੁਣ ਕਾਂਗੜ ਦਾ ਛੋਕਰਾ, ਇਹਨਾਂ ਨੇ ਚਾਲੀ ਸਾਲ ਗਾਲਤੇ ਇਹਦੇ ਪਿਓ ਪੁੱਤਾਂ ਨੇ, ਬੇਅੰਤ ਸਿੰਘ ਦੇ ਦਾਤੇ ਪਿਤਾ ਜੀ ਨੇ, ਸਰਦਾਰ ਦਰਸ਼ਨ ਸਿੰਘ ਨੇ। ਹਾਂ, ਆਪਣੀ ਪਾਰਟੀ 'ਚ ਆ ਕੇ ਕੰਮ ਕਰ ਰਿਹਾ, ਮਿਹਨਤ ਕਰ ਰਿਹਾ। ਉਹਨੂੰ ਉਹਨੂੰ ਮੇਰਾ ਖਿਆਲ ਥੱਜ ਚੱਕਿਆ ਹੋਣਾ, ਖੜਾਇਆ ਹੋਣਾ। ਤਾਂ ਕੀ ਆ ਕਿਤੇ ਕਹਿੰਦਾ ਪਿੰਡ ਪਿੰਡ ਬਸਣ ਨਹੀਂ ਦਿੰਦਾ ਪਿੰਡ। ਪਹਿਲਾਂ ਕਿ ਪਿਓ ਕਹਿ ਗਿਆ ਬਸਣ ਨਹੀਂ, ਕਿਉਂ ਥੋੜਾ ਗਦੌੜਾ ਫੇਰ ਬਸਣ ਸਾਲ ਰਹਿ ਗਿਆ ਜੀ। ਕਹਿੰਦਾ ਦੇਖਾਂਗੇ, ਜਿਵੇਂ ਨਾ ਸਹੁੰ ਚੁੱਕਣ ਦੀ ਚਿੱਠੀ ਆਈ ਹੁੰਦੀ ਹੈ ਨਾ। ਆਪ ਆਹ ਦੱਸਣਗੇ ਵੋਟ ਪਾ ਕੇ ਫੇਰ ਹੀ ਸਾਲ ਆਊ, ਨਹੀਂ ਪਾਪਾ ਆਏਗਾ ਫੇਰ ਹੀ ਆ। ਉਹਦੇ ਕਿਹੜੇ ਭੁਲੇਖੇ ਤੁਰੇ ਫਿਰਦੇ ਆ, ਭੁਲੇਖੇ ਤੁਰੇ ਫਿਰਦੇ ਆ ਵੀ ਸਾਨੂੰ ਵੋਟ ਪੈ ਜੂ, ਆ ਲੱਗ ਜੂ ਪਤਾ। ਹੁਣ ਕੈਂਡੀਡੇਟ ਤੁਹਾਨੂੰ ਮਿਲੇ ਨਹੀਂ। ਆ ਬਲਵੀਰ ਦੇ ਪਿੰਡ ਘਰੇ ਜਾ ਕੇ ਧਰਨਾ ਲਾ ਕੇ ਬਹਿ ਗਿਆ ਵੀ ਉਹ ਮੱਲੋ ਮੱਲੀ ਟਿਕਟ ਦੇ ਕੇ ਗਿਆ ਉਹਨੂੰ ਹੈ। ਅੱਲਾ ਕਰਦੇ ਆ। ਮੈਂ ਹੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਨੇ ਲੁੱਟਿਆ ਕੁੱਟਿਆ, ਘਰ ਭਰੇ ਆ। ਮੈਂ ਬੈਠਾ ਕਿਰਾਏ ਤੇ ਆ, ਜਗ੍ਹਾ ਲਈ ਆ ਬਠਿੰਡੇ ਵਾਲੀ, ਮੇਰੀ ਮਾਂ ਦੀ ਕੋਠੀ ਵੇਚ ਕੇ। ਮੈਂ ਉਹਦੇ ਮੈਂ ਇੰਨਾ ਰੋਇਆ, ਮੈਂ ਕਿਹਾ ਮੈਂ ਆਪਣੀ ਮਾਂ ਦੀ ਵੀ ਘਰ ਵੇਚਤਾ ਜਾ ਪਿੰਡ ਘਰ ਵੇਚ ਕੇ, ਮਾਂ ਦਾ ਦੋ ਪਲਾਟ ਵੇਚ ਕੇ ਫੇਰ ਜਗ੍ਹਾ ਲਈ ਆ। ਕੱਲ ਪ੍ਰੋਗਰਾਮ ਲਾ ਕੇ ਆਇਆ, ਪਰਸੋਂ ਪ੍ਰੋਗਰਾਮ ਲਾ ਕੇ ਆਇਆ, ਤੜਕੇ ਵੋਟਾਂ ਮੰਗੀਆਂ, ਪ੍ਰੋਗਰਾਮ ਲਾਇਆ ਨਹੀਂ ਕਿ ਗਾਉਣ ਜਾਂਦੇ ਤਾਂ ਵਧੀਆ ਰੈਸਟ ਕਰਦੇ ਵੀ ਤਿੰਨ ਚਾਰ ਘੰਟੇ ਸਟੇਜ ਤੇ ਗਾਉਣਾ, ਆ ਕੇ ਫੇਰ ਰੈਸਟ ਕਰ ਲੈਂਦੇ। ਹਲਕੇ ਲਈ, ਵਿਕਾਸ ਲਈ ਮੁਹੱਬਤ ਕਰਦਾ, ਪਿਆਰ ਕਰਦਾ। ਤੜਕੇ ਗਿਆ, ਵੋਟਾਂ ਮੰਗੀਆਂ, ਪ੍ਰੋਗਰਾਮ ਲਾਇਆ, ਆ ਕੇ ਫੇਰ ਵੋਟਾਂ ਮੰਗੀਆਂ, ਆਲੀ ਕੇ ਗਏ ਰਾਤ ਨੂੰ।
ਗਿਆਰਾਂ ਵਜੇ ਪਿਆ ਤੜਕੇ ਕੰਮ ਕਰਦੇ ਆ, ਦੁਪਹਿਰੇ ਆਪਦਾ ਕਰਕੇ ਖਾਂਦੇ ਆ, ਠੀਕ ਹੈ ਨਾ? ਇਹ ਕਿਸੇ ਕਦੇ ਝਾਕਦੇ ਨਹੀਂ ਵੀ ਆਹ ਜਦੋਂ ਪ੍ਰਮਾਤਮਾ ਨੇ ਕਲਾ ਦਿੱਤੀ ਆ, ਵਧੀਆ ਪੈਸੇ ਦਿੰਦੇ ਆ ਲੋਕ, ਮੀਂਹ ਵਾਂਗੂ ਬਾਹਰ ਦੇ ਸ਼ਰੇਆਮ ਮਿਲਦੇ ਨੇ। ਦਾਤੇ ਨੇ ਕਲਾ ਦਿੱਤੀ ਹੈ, ਕਰਕੇ ਖਾਂਦੇ ਆ। ਇਹ ਬੋਲ ਰਿਹਾ ਜੀ ਮੈਂ ਪਿੰਡੋਂ ਕੱਢ ਦੂੰ, ਮੈਂ ਆਹ ਕਰ ਦੂੰ, ਉਹ ਕਰ ਦੂੰ। ਮੈਂ ਤਾਂ ਫਿਰ ਭਾਈ ਇੱਕ ਗਾਣਾ ਬਣਾ ਲਿਆ ਯਾਰ, Kangar ਦਾ Pappu. ਸੱਚੀ ਦਾ ਗਾਣਾ ਬਣਾਤਾ, ਹੁਣ ਮੈਂ ਬੋਲਿਆ ਕਰੂੰਗਾ, ਮੈਂ ਗਾਣਾ ਗਾ ਸਕਦਾ, ਆਪਾਂ ਸਾਰੇ ਗਾਉਂਦੇ ਆ। ਉਹ ਪੁੱਠਾ ਸਿੱਧਾ ਬੋਲਦਾ ਨੀ Kangar ਦਾ Pappu, ਬੋਲੋ।
Kangar ਦਾ Pappu.
ਪੁੱਠਾ ਸਿੱਧਾ ਬੋਲਦਾ ਨੀ Kangar ਦਾ Pappu, ਪੁੱਠਾ ਸਿੱਧਾ ਬੋਲਦਾ ਨੀ Kangar ਦਾ Pappu. ਬੇਅੰਤ ਨੂੰ ਪੁੱਠਾ ਬੋਲਦਾ ਨੀ Kangar ਦਾ Pappu, ਬੇਅੰਤ ਨੂੰ ਪੁੱਠਾ ਬੋਲਦਾ ਨੀ Kangar ਦਾ Pappu. ਕਹਿੰਦਾ ਪਿੰਡ ਵਿੱਚ ਤੈਨੂੰ ਰਹਿਣ ਨੀ ਦੇਣਾ, ਘਰ ਵਿੱਚ ਤੈਨੂੰ ਪੈਣ ਨੀ ਦੇਣਾ, ਮੁਰਦਾ ਬੋਲੂ ਕੱਪੜ ਪਾੜੂ, ਇਹ ਸੂਜੀ ਦਾ ਗੋਲ ਗੱਪੂ ਨੀ Kangar ਦਾ Pappu, ਇਹ ਸੂਜੀ ਦਾ ਗੋਲ ਗੱਪੂ ਨੀ Kangar ਦਾ Pappu. ਪੁੱਠਾ ਸਿੱਧਾ ਬੋਲਦਾ ਨੀ Kangar ਦਾ Pappu, ਬੇਅੰਤ ਨੂੰ ਪਿੱਠਾ ਬੋਲਦਾ ਨੀ Kangar ਦਾ Pappu. ਇਹ ਦੇਖੋ ਜੀ ਗਾਣਾ ਬਣ ਗਿਆ। ਹੁਣ ਆਪਾਂ ਵੋਟਾਂ ਪਾਉਣੀਆਂ ਚੌਦਾਂ ਨੂੰ, ਬਾਕੀ ਵੋਟਾਂ ਦਾ ਦੱਸਣਾ ਵੀ ਹੰਕਾਰ ਕੀ ਹੁੰਦਾ। ਸਿੰਬਲਾ ਤੂੰ ਮਾਣ ਨਾ ਕਰੀ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਬੋਲਣਾ ਬੋਲੀਏ ਕਰਤਾਰੋਂ ਡਰੀਏ। ਅਸੀਂ ਤਾਂ ਨਿਮਰਤਾ ਸਹਿਤ ਸੇਵਾ ਕਰਨ ਆਏ ਆ। ਇਹ ਤਾਕਤ ਚ ਹੋ ਕੇ ਹੰਕਾਰ ਜਾਂਦੇ ਆ। ਇਹਨਾਂ ਨੇ ਰਾਵਣ ਨਹੀਂ ਪੜ੍ਹਿਆ, ਇਤਿਹਾਸ ਨਹੀਂ ਪੜ੍ਹਿਆ ਵੀ ਉਹ ਨਹੀਂ ਰਿਹਾ ਬਾਬਾ, ਆਪਾਂ ਕੌਣ ਕਿਹਦੇ ਵਿਚਾਰੇ ਆ। ਇਹ ਤਾਂ ਇੱਥੇ ਤਾਂ ਇਹ ਜਗਤ ਮੁਸਾਫਰ ਕਰਨਾ, ਕੋਈ ਚਲਾ ਜਾਂਦਾ, ਕੋਈ ਆ ਜਾਂਦਾ, ਕੋਈ ਫੁੱਲਾਂ ਨਾਲ ਵੀ ਹੱਸਦਾ, ਕੋਈ ਕੰਡਿਆਂ ਨਾਲ ਤਾਂ ਹੱਸਦਾ ਨਹੀਂ, ਕੋਈ ਫੁੱਲਾਂ ਨਾਲ ਨਿਭਾ ਜਾਂਦਾ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਇਹ ਦੁਨੀਆ ਜਗਤ ਮੁਸਾਫਰ ਖਾਨਾ ਏ, ਕੋਈ ਚਲਾ ਜਾਂਦਾ, ਕੋਈ ਆ ਜਾਂਦਾ, ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਅੱਜ ਤੋਂ ਲੋਕਾਂ ਇਹ ਭਾਈ ਇਹਨਾਂ ਕੋਲ ਹੰਕਾਰ ਆ, ਸਾਡੇ ਕੋਲ ਨਿਮਰਤਾ। ਫੇਰ ਸੱਚ ਇੱਕ ਹੋਰ ਗੱਲ ਅਖੇ ਜੀ ਪੰਜ ਪੰਜ ਰੁਪਈਏ ਪਿੱਛੇ ਗਾਉਂਦਾ ਫਿਰਦਾ। ਮੈਂ ਕਿਹਾ ਗਾਉਣ ਪਿੱਛੇ ਪੰਜ ਲਵਾਂ ਦੋ ਲਵਾਂ, ਲੁੱਟਿਆ ਥੋੜ੍ਹਾ ਕਿਸੇ ਨੂੰ, ਮੈਨੂੰ ਕਲਾ ਦਿੱਤੀ ਆ। ਅੱਗੇ ਕਲਾ ਕਰਾਏ ਪੈਸੇ ਲੈ, ਤੂੰ ਕਿੱਦੇ ਦਿੱਤੇ ਮੈਨੂੰ ਪੁੱਛ ਲਿਆ। ਇਹਦੇ ਮੇਰੇ ਮੈਂ program ਲਾਉਂਦੇ ਪੰਜੀ ਨਹੀਂ ਦਿੰਦਾ ਸੀ ਕੰਜੂਸ, ਉਹ ਕੱਢ ਵੀ ਚੱਕ ਲੈਂਦਾ ਮੇਰੇ ਬੈਗ ਚੋਂ। ਖਾੜਾ ਇਹ ਨਹੀਂ ਲਾਉਂਦਾ, ਰੋਟੀ ਦੇ ਪੈਸੇ ਮੈਂ ਦੇਣੇ। ਗੱਲ ਇਹ ਵੀ ਅਸੀਂ ਕਲਾ ਦੇ ਆਪਦੇ ਪੰਜ ਕੋਈ ਦੋ ਦੇ ਵੀ ਮੇਰੇ ਇੱਕ ਦਿਨ ਰਿਕਸ਼ੇ ਵਾਲਾ ਆਇਆ, ਰਿਕਸ਼ਾ ਚਲਾ ਕੇ ਦਸ ਰੁਪਏ ਪਸੀਨੇ ਨਾਲ ਭਿੱਜੇ ਦੇ ਗਿਆ ਮੈਨੂੰ, ਕਹਿੰਦਾ ਹੁਣੀ ਸਵਾਰੀ ਲਾ ਕੇ ਆਇਆ ਭਰਾਵਾ, ਭੱਜ ਕੇ ਆਇਆ। ਉਹ ਫਿਰ ਕਿਰਤ ਦੇ ਪੈਸੇ ਵੈਸੇ ਸਾਂਭੇ ਉਹਦੇ, ਸਾਨੂੰ ਤਾਂ ਉਹ ਵੀ ਦਿੰਦੇ ਨੇ, ਪਿਆਰ ਕਰਦੇ ਆ ਇਹਨੂੰ, ਉਹ ਲੁੱਟਦੇ ਨਹੀਂ। ਧੰਨਵਾਦ ਜੀ। ਚੌਦਾਂ ਤਰੀਕ ਨੂੰ ਭੈਣ ਰਾਜਵੀਰ ਕੌਰ, ਸਾਡਾ ਅੰਮ੍ਰਿਤਪਾਲ ਦੇ ਜੀਵਨ ਸਾਥੀ ਸਾਥਣ ਤੇ ਸਾਡੇ ਬੀਬੀ ਪਰਮਪਾਲ ਕੌਰ, ਧਰਮ ਪਤਨੀ ਬਲਵਿੰਦਰ ਲੱਖਾ ਜੀ, ਬਹੁਤ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਇਹਨਾਂ ਨੂੰ ਦੱਸ ਦੇਣਾ Kangar ਦੇ Pappu ਦਾ ਕਿਵੇਂ ਹੰਕਾਰ ਟੁੱਟਦਾ। ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।